ਸਵੇਰ ਦੇ ਲਗਭਗ 8 ਵੱਜ ਰਹੇ ਸੀ। ਰਸੋਈ ਵਿੱਚੋਂ ਹਲਕੀ-ਹਲਕੀ ਚਾਹ ਦੀ ਖੁਸ਼ਬੂ ਆ ਰਹੀ ਸੀ। ਘਰ ਦੀ ਬਹੂ ਨਿਸ਼ਾ, ਜੋ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੀ ਹੈ, ਦਫ਼ਤਰ ਜਾਣ ਲਈ ਤਿਆਰ ਹੋ ਰਹੀ ਸੀ। ਪਿਛਲੇ ਹਫ਼ਤੇ ਉਸਨੇ ਆਪਣੀ ਤਨਖਾਹ ਨਾਲ ਦੋ ਨਵੇਂ ਸੂਟ ਖਰੀਦੇ ਸੀ। ਇੱਕ ਹਲਕੇ ਨੀਲੇ ਰੰਗ ਦਾ ਪਿਓਰ ਦਾ ਸੂਟ ਤੇ ਦੂਜਾ ਹਲਕੇ ਜਿਹੇ ਗੁਲਾਬੀ ਰੰਗ ਦਾ ਕਾਟਨ ਦਾ। ਦੋਨੋਂ ਦਫ਼ਤਰ ਵਿੱਚ ਪਾਉਣ ਦੇ ਲਿਹਾਜ਼ ਨਾਲ ਚੁਣੇ ਗਏ ਸੀ। ਹਜੇ ਉਹ ਸੂਟਾਂ ਨੂੰ ਅਲਮਾਰੀ ਵਿੱਚ ਰੱਖਣ ਹੀ ਜਾ ਰਹੀ ਸੀ ਕਿ ਉਸੇ ਵਕਤ ਉਸਦੀ ਸੱਸ ਨਿਹਾਲ ਕੌਰ ਦੀ ਨਜ਼ਰ ਉਹਨਾਂ ਸੂਟਾਂ 'ਤੇ ਪੈ ਗਈ। ਨਿਹਾਲ ਕੌਰ ਨੇ ਸੂਟਾਂ ਨੂੰ ਹੱਥ ਵਿੱਚ ਲਿਆ, ਬੜੇ ਗੌਰ ਨਾਲ ਦੇਖਿਆ ਤੇ ਫਿਰ ਮੁਸਕਰਾ ਕੇ ਕਿਹਾ, "ਵਾਹ, ਕਿੰਨੇ ਸੋਹਣੇ ਸੂਟ ਨੇ ਨਿਸ਼ਾ। ਇਹ ਨੀਲਾ ਸੂਟ ਤਾਂ ਬਿਲਕੁਲ ਮੇਰੀ ਪਸੰਦ ਦਾ ਹੈ ਤੇ ਇਹ ਗੁਲਾਬੀ ਸੂਟ ਪੂਜਾ ਵਗੈਰਾ ਵਿੱਚ ਪਾਉਣ ਲਈ ਇੱਕਦਮ ਵਧੀਆ।" ਹੈਰਾਨ ਨਿਸ਼ਾ ਕੁਝ ਕਹਿੰਦੀ, ਇਸ ਤੋਂ ਪਹਿਲਾਂ ਹੀ ਨਿਹਾਲ ਕੌਰ ਨੇ ਦੋਨੋਂ ਸੂਟ ਆਪਣੇ ਹੱਥ ਵਿੱਚ ਫੜ ਲਏ ਤੇ ਆਪਣੇ ਕਮਰੇ ਵਿੱਚ ਲੈ ਕੇ ਜਾਣ ਲੱਗੀ। ਨਿਸ਼ਾ ਕੁਝ ਦੇਰ ਚੁੱਪ ਰਹੀ, ਫਿਰ ਹੌਲੀ ਦੇਣੇ ਬੋਲੀ, "ਮੰਮੀ ਜੀ, ਇਹ ਸੂਟ ਮੈਂ ਦਫ਼ਤਰ ਪਾਉਣ ਲਈ ਲੈ ਕੇ ਆਈ ਹਾਂ।" ਉਸੇ ਵਕਤ ਡਰਾਇੰਗ ਰੂਮ ਵਿੱਚ ਬੈਠੇ ਟੀਵੀ 'ਤੇ ਮੈਚ ਦੇਖ ਰਹੇ ਬਲਕਾਰ ਦੀ ਆਵਾਜ਼ ਆਈ, "ਤੂੰ ਹਰ ਗੱਲ ਵਿੱਚ ਸਿਰਫ ਆਪਣੇ ਬਾਰੇ ਹੀ ਕਿਉਂ ਸੋਚਦੀ ਐਂ? ਨਿਸ਼ਾ, ਮਾਂ ਨੇ ਤਾਂ ਸਿਰਫ ਸੂਟ ਹੀ ਲਏ ਨੇ, ਤੇਰੀ ਕੋਈ ਜਾਇਦਾਦ ਤਾਂ ਨਹੀਂ ਲੈ ਲਈ। ਕਿੰਨੀ ਸੁਆਰਥੀ ਐਂ ਤੂੰ। ਜਿੱਥੇ ਤੂੰ ਆਪਣੇ ਸੂਟ ਲੈ ਕੇ ਆਈ ਸੀ, ਦੋ ਸੂਟ ਮੰਮੀ ਦੇ ਵੀ ਲੈ ਆਉਂਦੀ।" ਨਿਸ਼ਾ ਹੈਰਾਨ ਖੜ੍ਹੀ ਰਹਿ ਗਈ। ਉਸ ਦੀਆਂ ਅੱਖਾਂ ਵਿੱਚ ਹਲਕੇ-ਹਲਕੇ ਹੰਝੂ ਭਰ ਆਏ, ਪਰ ਉਸਨੇ ਕੁਝ ਨਹੀਂ ਕਿਹਾ। ਨਿਹਾਲ ਕੌਰ ਨੇ ਮੁੜ ਕੇ ਦੇਖਿਆ ਤੇ ਮੁਸਕਰਾ ਪਈ। ਫਿਰ ਦੋਨੋਂ ਸੂਟ ਆਪਣੀ ਅਲਮਾਰੀ ਵਿੱਚ ਰੱਖ ਦਿੱਤੇ। ਹੁਣ ਉਹ ਸੂਟ ਉਹਨਾਂ ਦੇ ਹੋ ਚੁੱਕੇ ਸੀ। ਕਈ ਮਹੀਨਿਆਂ ਬਾਅਦ ਨਿਸ਼ਾ ਨੇ ਆਪਣੇ ਲਈ ਕੁਝ ਖਰੀਦਿਆ ਸੀ, ਨਹੀਂ ਤਾਂ ਉਸਦੀ ਸਾਰੀ ਸੈਲਰੀ ਘਰ ਦੇ ਖਰਚਿਆਂ ਵਿੱਚ ਹੀ ਚਲੀ ਜਾਂਦੀ ਸੀ। ਇਸ ਮਹੀਨੇ ਉਸਨੇ 4 ਦਿਨ ਓਵਰਟਾਈਮ ਕੀਤਾ ਤੇ ਉਸ ਤੋਂ ਜੋ ਐਕਸਟਰਾ ਪੈਸੇ ਮਿਲੇ ਸੀ ਤਾਂ ਉਸਨੇ ਸੋਚਿਆ ਸੀ ਕਿ ਆਪਣੇ ਲਈ ਦੋ ਸੂਟ ਖਰੀਦ ਲਵਾਂਗੀ। ਨਿਸ਼ਾ ਨੇ ਥੋੜ੍ਹੀ ਦੇਰ ਆਪਣੇ ਆਪ ਨੂੰ ਰੋਕ ਕੇ ਰੱਖਿਆ, ਪਰ ਦਿਲ ਦੀ ਗੱਲ ਜ਼ੁਬਾਨ 'ਤੇ ਆ ਹੀ ਗਈ। ਹੌਲੀ-ਹੌਲੀ ਨਿਹਾਲ ਕੌਰ ਦੇ ਕਮਰੇ ਵੱਲ ਵਧੀ ਤੇ ਬੋਲੀ, "ਮੰਮੀ ਜੀ, ਪਿਛਲੇ ਮਹੀਨੇ ਜੋ 3 ਸੂਟ ਤੁਸੀਂ ਖਰੀਦੇ ਸੀ, ਉਹਨਾਂ ਦੇ ਪੈਸੇ ਵੀ ਤਾਂ ਮੈਂ ਹੀ ਦਿੱਤੇ ਨੇ। ਮੈਂ ਉਦੋਂ ਤੁਹਾਨੂੰ ਕੁਝ ਨਹੀਂ ਕਿਹਾ, ਪਰ ਇਹ ਦੋ ਸੂਟ ਮੈਂ ਆਪਣੇ ਲਈ ਖਰੀਦੇ ਨੇ। ਇੰਨੇ ਦਿਨਾਂ ਬਾਅਦ ਮੈਂ ਆਪਣੇ ਲਈ ਕੁਝ ਖਰੀਦਿਆ।" ਨਿਹਾਲ ਕੌਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਅਲਮਾਰੀ ਦਾ ਦਰਵਾਜ਼ਾ ਜ਼ੋਰ ਨਾਲ ਬੰਦ ਕੀਤਾ ਤੇ ਗੁੱਸੇ ਨਾਲ ਪਲਟ ਕੇ ਬੋਲੀ, "ਤਾਂ ਹੁਣ ਤੂੰ ਆਪਣੇ ਕਮਾਏ ਪੈਸਿਆਂ ਦਾ ਹਿਸਾਬ ਵੀ ਲੈਣ ਲੱਗੀ ਐਂ? ਰੋਅਬ ਦਿਖਾਏਂਗੀ ਮੈਨੂੰ? ਭੁੱਲ ਗਈ ਕਿ ਤੂੰ ਇਸ ਘਰ ਦੀ ਨੂੰਹ ਐਂ, ਤੇਰੇ ਵੀ ਕੁਝ ਫਰਜ਼ ਬਣਦੇ ਨੇ।
ਬਲਕਾਰ ਨੇ ਹੁਣ ਟੀਵੀ ਦੀ ਆਵਾਜ਼ ਥੋੜ੍ਹੀ ਘੱਟ ਕਰ ਦਿੱਤੀ ਤੇ ਉੱਥੋਂ ਹੀ ਉੱਚੀ ਆਵਾਜ਼ ਵਿੱਚ ਬੋਲਿਆ, ਨਿਸ਼ਾ, ਮੰਮੀ ਠੀਕ ਕਹਿ ਰਹੇ ਨੇ। ਜਦੋਂ ਦੀ ਮੇਰੀ ਨੌਕਰੀ ਗਈ ਹੈ, ਤੂੰ ਹਰ ਗੱਲ ਵਿੱਚ ਪੈਸੇ ਗਿਣਾਉਣ ਲੱਗ ਜਾਂਦੀ ਐ। ਕੀ ਹੁਣ ਇਹੀ ਦਿਨ ਦੇਖਣੇ ਬਾਕੀ ਰਹਿ ਗਏ ਸੀ? ਨਿਸ਼ਾ ਨੂੰ ਲੱਗਿਆ ਜਿਵੇਂ ਉਸਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਰਹੀ ਹੋਵੇ। ਉਸਦਾ ਮਨ ਭਾਰੀ ਹੋਣ ਲੱਗਿਆ। ਹੁਣ ਸੂਟ ਵਾਪਸ ਲੈਣਾ ਉਸਦੇ ਆਤਮ ਸਨਮਾਨ ਦੇ ਖਿਲਾਫ ਲੱਗ ਰਿਹਾ ਸੀ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਬਸ ਇੰਨਾ ਹੀ ਕਿਹਾ, ਮੈਂ ਕਦੇ ਹਿਸਾਬ ਨਹੀਂ ਮੰਗਿਆ ਮੰਮੀ ਜੀ ਤੋਂ, ਬਸ ਥੋੜ੍ਹਾ ਜਿਹਾ ਸਨਮਾਨ ਮੰਗਿਆ ਸੀ। ਇੰਨਾ ਕਹਿ ਉਹ ਆਪਣੇ ਕਮਰੇ ਵੱਲ ਚਲੀ ਗਈ, ਪਰ ਉਸਦੇ ਕਦਮ ਜਿਵੇਂ ਭਾਰੀ ਹੋ ਗਏ ਸੀ। ਅੱਖਾਂ ਗਿੱਲੀਆਂ, ਪਰ ਚਾਹ ਕੇ ਵੀ ਹੰਝੂਆਂ ਨੂੰ ਗਿਰਨ ਨਹੀਂ ਸੀ ਦੇਣਾ ਚਾਹੁੰਦੀ। ਉਸੇ ਵਕਤ ਪਿੱਛੇ ਤੋਂ ਨਿਹਾਲ ਕੌਰ ਦੀ ਕੜਕਦੀ ਆਵਾਜ਼ ਫਿਰ ਤੋਂ ਗੂੰਜ ਉੱਠੀ, ਨਿਸ਼ਾ, ਮੇਰਾ ਪੁੱਤ ਤੇਰੇ ਆਉਣ ਤੋਂ ਪਹਿਲਾਂ ਚੰਗਾ ਖਾਸਾ ਕਮਾ ਰਿਹਾ ਸੀ। ਇਸ ਘਰ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਜਦੋਂ ਦੀ ਤੂੰ ਵਿਆਹ ਕੇ ਆਈ ਐ, ਉਦੋਂ ਤੋਂ ਹੀ ਇਸ ਘਰ ਵਿਚਲੀ ਬਰਕਤ ਹੀ ਚਲੀ ਗਈ ਐ। ਤੇਰੇ ਕਦਮ ਤਾਂ ਅਸ਼ੁਭ ਨੇ। ਪਤਾ ਨਹੀਂ ਕਿਹੋ ਜਿਹੇ ਗ੍ਰਹਿ ਲੈ ਕੇ ਆਈ ਐ ਤੂੰ ਸਾਡੇ ਘਰ। ਨਿਹਾਲ ਕੌਰ ਲਗਾਤਾਰ ਬੋਲਦੀ ਹੀ ਜਾ ਰਹੀ ਸੀ। ਨਿਸ਼ਾ ਦੇ ਕਦਮ ਉੱਥੇ ਹੀ ਰੁਕ ਗਏ, ਜਿਵੇਂ ਕਿਸੇ ਨੇ ਦਿਲ ਨੂੰ ਮੁੱਠੀ ਵਿੱਚ ਬੰਦ ਕਰ ਲਿਆ ਹੋਵੇ। ਚਾਹੁੰਦੀ ਤਾਂ ਪਲਟ ਕੇ ਬਹੁਤ ਕੁਝ ਕਹਿ ਸਕਦੀ ਸੀ, ਪਰ ਅੱਜ ਨਿਹਾਲ ਕੌਰ ਦੇ ਸ਼ਬਦਾਂ ਨੇ ਉਸਦੀ ਆਤਮਾ ਤੱਕ ਨੂੰ ਛਲਨੀ ਕਰਕੇ ਰੱਖ ਦਿੱਤਾ। ਉਸਨੇ ਬਿਨਾਂ ਕਿਸੇ ਜਵਾਬ ਦੇ ਆਪਣਾ ਪਰਸ ਚੱਕਿਆ, ਅੱਖਾਂ ਵਿੱਚ ਛਲਕਦੇ ਹੰਝੂਆਂ ਨੂੰ ਪੂੰਝਿਆ ਤੇ ਸਿੱਧੇ ਦਰਵਾਜ਼ੇ ਵੱਲ ਵਧ ਗਈ। ਡਾਈਨਿੰਗ ਟੇਬਲ 'ਤੇ ਰੱਖਿਆ ਨਾਸ਼ਤਾ ਉਵੇਂ ਹੀ ਪਿਆ ਰਿਹਾ। ਟੇਬਲ 'ਤੇ ਸਜੇ ਹੋਏ ਗਰਮ-ਗਰਮ ਪਰੌਂਠੇ, ਜਿਸ ਨਾਲ ਉਸਨੇ ਮੱਖਣ ਘਰੇ ਕੱਢ ਕੇ ਖਾਸ ਤੌਰ 'ਤੇ ਆਪਣੀ ਸੱਸ ਲਈ ਕੌਲੀ ਵਿੱਚ ਪਾ ਕੇ ਰੱਖਿਆ ਸੀ, ਪਰ ਹੁਣ ਤਾਂ ਉਸਦੀ ਭੁੱਖ ਜਿਵੇਂ ਮਰ ਹੀ ਗਈ ਸੀ। ਉਸਦਾ ਰੋਟੀ ਖਾਣ ਨੂੰ ਬਿਲਕੁਲ ਦਿਲ ਨਾ ਕੀਤਾ। ਬਲਕਾਰ ਨੇ ਇੱਕ ਨਜ਼ਰ ਵੀ ਚੱਕ ਕੇ ਉਸ ਵੱਲ ਨਹੀਂ ਦੇਖਿਆ। ਟੀਵੀ 'ਤੇ ਕੋਈ ਐਡ ਚੱਲ ਰਿਹਾ ਸੀ ਤੇ ਉਸਦਾ ਧਿਆਨ ਉਸੇ ਐਡ ਵਿੱਚ ਸੀ। ਨਿਸ਼ਾ ਨੇ ਦਰਵਾਜ਼ਾ ਖੋਲ੍ਹਿਆ। ਬਾਹਰ ਦੀ ਕੜਕਦੀ ਧੁੱਪ ਹੁਣ ਉਸਦੀਆਂ ਅੱਖਾਂ ਵਿੱਚੋਂ ਨਿਕਲਦੇ ਹੰਝੂਆਂ ਨਾਲ ਮਿਲ ਰਹੀ ਸੀ। ਉਸਨੇ ਦਫ਼ਤਰ ਦੇ ਲਈ ਆਟੋ ਫੜਿਆ ਤੇ ਸੀਟ 'ਤੇ ਬੈਠਦੇ ਹੀ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਆਟੋ ਨੇ ਚੱਲਣਾ ਸ਼ੁਰੂ ਕੀਤਾ, ਉਸਦਾ ਮਨ ਭਰ ਆਇਆ। ਉਹ ਆਪਣੇ ਚਿਹਰੇ ਨੂੰ ਦੁਪੱਟੇ ਨਾਲ ਲੁਕੋ ਕੇ ਰੋਣ ਲੱਗੀ। ਸ਼ਹਿਰ ਦੀ ਚਹਿਲ-ਪਹਿਲ, ਟ੍ਰੈਫਿਕ ਦਾ ਸ਼ੋਰ-ਸ਼ਰਾਬਾ, ਸਭ ਕੁਝ ਉਸਦੇ ਅੰਦਰਲੇ ਸੰਨਾਟੇ ਵਿੱਚ ਖੋ ਗਿਆ ਸੀ। ਉਸਨੂੰ ਬਸ ਇੱਕ ਹੀ ਗੱਲ ਬਾਰ-ਬਾਰ ਚੁੱਭ ਰਹੀ ਸੀ, ਤੇਰੇ ਕਦਮ ਹੀ ਅਸ਼ੁਭ ਨੇ। ਇੱਧਰ ਬਲਕਾਰ ਆਪਣੀ ਮਾਂ ਨੂੰ ਕਹਿਣ ਲੱਗਿਆ, ਮੰਮੀ, ਤੁਸੀਂ ਨਿਸ਼ਾ ਨੂੰ ਕੁਝ ਜ਼ਿਆਦਾ ਨਹੀਂ ਬੋਲ ਦਿੱਤਾ? ਨਿਸ਼ਾ ਦੀ ਕਮਾਈ ਨਾਲ ਹੀ ਤਾਂ ਘਰ ਚੱਲ ਰਿਹਾ ਹੈ। ਉਸਦੀ ਮਾਂ ਚਿਹਰੇ 'ਤੇ ਮੁਸਕਰਾਹਟ ਲਿਆ ਕੇ ਬੋਲਣ ਲੱਗੀ, ਅਸੀਂ ਹੀ ਤਾਂ ਤੈਅ ਕੀਤਾ ਸੀ ਨਾ ਕਿ ਅਸੀਂ ਕੋਈ ਜੌਬ ਕਰਨ ਵਾਲੀ ਬਹੂ ਲਵਾਂਗੇ, ਤਾਂ ਕਿ ਤੈਨੂੰ ਬਾਹਰ ਨਿਕਲ ਕੇ ਕੋਈ ਕੰਮ ਨਾ ਕਰਨਾ ਪਵੇ। ਹੁਣ ਤੂੰ ਵੀ ਤਾਂ ਟਿਕ ਕੇ ਇੱਕ ਜਗ੍ਹਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ, ਤਾਂ ਮੈਂ ਕੀ ਕਰਦੀ? ਮੈਂ ਕੁੜੀ ਵਾਲਿਆਂ ਨੂੰ ਝੂਠ ਬੋਲਿਆ ਕਿ ਤੂੰ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਹੈ, ਚੰਗੀ ਖਾਸੀ ਤਨਖਾਹ ਹੈ ਤੇਰੀ। ਤੂੰ ਵੀ ਤਾਂ ਬਸ ਦਿਖਾਵੇ ਲਈ ਵਿਆਹ ਤੋਂ ਬਾਅਦ 4 ਮਹੀਨੇ ਨੌਕਰੀ ਕੀਤੀ ਸੀ। ਉਸ ਤੋਂ ਬਾਅਦ ਤਾਂ ਪੂਰਾ ਸਾਲ ਹੋ ਗਿਆ ਤੂੰ ਬਸ ਨੌਕਰੀ ਲੱਭਣ ਦਾ ਨਾਟਕ ਹੀ ਕਰ ਰਿਹਾ। ਉਂਝ ਸਾਡੀ ਯੋਜਨਾ ਕਾਫੀ ਚੰਗੀ ਚੱਲ ਰਹੀ ਹੈ। ਨਿਸ਼ਾ ਨੇ ਘਰ ਸੰਭਾਲ ਲਿਆ ਤੇ ਅਸੀਂ ਦੋਨੋਂ ਐਸ਼ ਕਰ ਰਹੇ ਹਾਂ। ਐਨਾ ਕਹਿ ਕੇ ਉਹ ਦੋਨੋਂ ਜਣੇ ਹੱਸ ਪਏ ਤਾਂ ਬਲਕਾਰ ਹੱਸਦੇ ਹੋਏ ਬੋਲਿਆ, ਪਰ ਜਦੋਂ ਤੁਸੀਂ ਨਿਸ਼ਾ ਤੇ ਜ਼ਿਆਦਾ ਰੋਹਬ ਝਾੜਦੇ ਹੋ, ਉਸਨੂੰ ਜ਼ਿਆਦਾ ਬੋਲਦੇ ਹੋ, ਤਾਂ ਮੈਨੂੰ ਡਰ ਲੱਗਣ ਲੱਗਦਾ ਕਿ ਕਿਤੇ ਉਸਨੂੰ ਸ਼ੱਕ ਹੀ ਨਾ ਹੋ ਜਾਵੇ। ਤਾਂ ਜੇ ਉਸਨੂੰ ਸ਼ੱਕ ਹੋ ਵੀ ਗਿਆ ਤਾਂ ਕੀ ਹੈ? ਉਹ ਦੋਨੋਂ ਮਾਂ ਪੁੱਤ ਹਜੇ ਗੱਲਾਂ ਹੀ ਕਰ ਰਹੇ ਸੀ ਕਿ ਉਸ ਵਕਤ ਉਹਨਾਂ ਦੀ ਨਜ਼ਰ ਬਾਹਰ ਦਰਵਾਜ਼ੇ ਤੇ ਪਈ ਤਾਂ ਉਹ ਦੋਨੋਂ ਅਚਾਨਕ ਚੁੱਪ ਹੋ ਗਏ, ਕਿਉਂਕਿ ਨਿਸ਼ਾ ਵਾਪਸ ਪਰਤ ਆਈ ਸੀ। ਬਲਕਾਰ ਸੋਫੇ ਤੇ ਹੀ ਉੱਠ ਕੇ ਖੜ੍ਹਾ ਹੋਇਆ ਤੇ ਕਹਿਣ ਲੱਗਿਆ, ਤੂੰ ਵਾਪਸ ਕਿਉਂ ਆ ਗਈ? ਨਿਸ਼ਾ ਇੱਕਦਮ ਬੋਲੀ, ਮੈਂ ਛੇਤੀ-ਛੇਤੀ ਵਿੱਚ ਆਪਣਾ ਫੋਨ ਇੱਥੇ ਹੀ ਭੁੱਲ ਗਈ ਸੀ, ਬਸ ਉਹੀ ਲੈਣ ਆਈ ਹਾਂ। ਇੰਨਾ ਕਹਿ ਕੇ ਉਸਨੇ ਡਾਈਨਿੰਗ ਟੇਬਲ ਤੋਂ ਫੋਨ ਚੱਕਿਆ ਤੇ ਚੁੱਪਚਾਪ ਤੀਰ ਦੀ ਤੇਜ਼ੀ ਨਾਲ ਘਰ ਤੋਂ ਬਾਹਰ ਨਿਕਲ ਗਈ। ਉਦੋਂ ਜਾ ਕੇ ਮਾਂ ਪੁੱਤ ਦੋਨਾਂ ਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਉਹਨਾਂ ਦੋਨਾਂ ਨੂੰ ਡਰ ਸੀ ਕਿ ਉਸਨੇ ਕਿਤੇ ਕੁਝ ਸੁਣ ਨਾ ਲਿਆ ਹੋਵੇ। ਪਰ ਉਹ ਖਾਮੋਸ਼ੀ ਨਾਲ ਬਾਹਰ ਨਿਕਲ ਗਈ ਤਾਂ ਉਹਨਾਂ ਨੂੰ ਲੱਗਿਆ ਕਿ ਨਿਸ਼ਾ ਨੇ ਕੁਝ ਨਹੀਂ ਸੁਣਿਆ ਹੋਵੇਗਾ। ਇੱਧਰ ਘਰ ਤੋਂ ਬਾਹਰ ਨਿਕਲਦੇ ਹੀ ਨਿਸ਼ਾ ਦੀਆਂ ਅੱਖਾਂ ਵਿੱਚ ਇੱਕ ਵਾਰ ਫਿਰ ਹੰਝੂ ਉੱਭਰ ਆਏ। ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰ ਰਹੀ ਸੀ। ਹੁਣ ਉਸਦਾ ਦਫ਼ਤਰ ਜਾਣ ਦਾ ਬਿਲਕੁਲ ਮਨ ਨਹੀਂ ਸੀ ਕਰ ਰਿਹਾ, ਕਿਉਂਕਿ ਉਸਨੇ ਸਭ ਕੁਝ ਸੁਣ ਲਿਆ ਸੀ। ਉਹ ਘਰ ਤੋਂ ਥੋੜ੍ਹੀ ਦੂਰ ਬਣੇ ਇੱਕ ਪਾਰਕ ਵਿੱਚ ਜਾ ਕੇ ਬੈਠ ਗਈ। ਥੋੜ੍ਹੀ ਦੇਰ ਵਿੱਚ ਉਸਨੂੰ ਭੁੱਖ ਦਾ ਅਹਿਸਾਸ ਹੋਇਆ। ਉਸਨੇ ਨੇੜੇ ਹੀ ਰੇਹੜੀ 'ਤੇ ਬਣਦੇ 2 ਪਰੌਂਠੇ ਤੇ ਚਾਹ ਦਾ ਕੱਪ ਲਿਆ ਤੇ ਖਾਣ ਲੱਗੀ। ਉਸਨੂੰ ਲੱਗ ਰਿਹਾ ਸੀ ਕਿ ਉਸਦੀ ਸੱਸ ਤੇ ਪਤੀ ਮਿਲ ਕੇ ਬਸ ਉਸਦਾ ਇਸਤੇਮਾਲ ਕਰ ਰਹੇ ਨੇ। ਉਹਨਾਂ ਦੋਨਾਂ ਨੇ ਤਾਂ ਉਸਦੀ ਮੋਟੀ ਸੈਲਰੀ ਲੈਣ ਲਈ ਉਸਨੂੰ ਆਪਣੇ ਘਰ ਦੀ ਬਹੂ ਬਣਾਇਆ ਤੇ ਉੱਪਰੋਂ ਸੱਸ ਉਸਨੂੰ ਤਾਨੇ ਮਾਰਦੀ ਰਹਿੰਦੀ ਹੈ ਕਿ ਤੇਰੇ ਆਉਣ ਤੋਂ ਬਾਅਦ ਤਾਂ ਇਸ ਘਰ ਦੀ ਬਰਕਤ ਹੀ ਚਲੀ ਗਈ ਹੈ। ਅੱਜ ਤਾਂ ਉਸਦਾ ਸੱਸ ਨੂੰ ਕੜਕ ਜਵਾਬ ਦੇਣ ਦਾ ਮਨ ਕਰ ਰਿਹਾ ਸੀ। ਖੈਰ, ਪਾਰਕ ਵਿੱਚ ਵੀ ਉਹ ਕਿੰਨੀ ਕੁ ਦੇਰ ਬੈਠ ਸਕਦੀ ਸੀ। ਉੱਠੀ, ਹਿੰਮਤ ਜੁਟਾਈ, ਫਿਰ ਦਫ਼ਤਰ ਲਈ ਚਲੀ ਗਈ। ਅੱਜ ਦਫ਼ਤਰ ਪਹੁੰਚਦੇ ਹੋਏ 2 ਘੰਟੇ ਲੇਟ ਹੋ ਗਈ ਸੀ। ਉਸਨੇ ਸੋਚ ਲਿਆ ਕਿ ਉਹ ਸਭ ਕੁਝ ਠੀਕ ਕਰਕੇ ਹੀ ਰਹੂਗੀ। ਸ਼ਾਮ ਨੂੰ ਥੱਕੀ ਹੋਈ ਨਿਸ਼ਾ ਘਰ ਪਹੁੰਚੀ ਤਾਂ ਉਸਦੀ ਸੱਸ ਹਾਲ ਵਿੱਚ ਸੋਫੇ ਤੇ ਬੈਠੀ ਸੀ। ਨਿਸ਼ਾ ਨੂੰ ਦੇਖਦੇ ਹੀ ਕਹਿਣ ਲੱਗੀ, ਮੈਂ ਤੇਰੇ ਲਈ ਚਾਹ ਬਣਾ ਕੇ ਰੱਖੀ ਹੈ। ਸਵੇਰੇ ਤੂੰ ਨਾਸ਼ਤਾ ਕੀਤੇ ਬਿਨਾਂ ਹੀ ਚਲੀ ਗਈ, ਲੰਚ ਵੀ ਲੈ ਕੇ ਨਹੀਂ ਗਈ। ਚੱਲ ਆ ਜਾ, ਆਪਾਂ ਦੋਨੋਂ ਬੈਠ ਕੇ ਚਾਹ ਪੀਂਦੇ ਹਾਂ। ਨਿਸ਼ਾ ਚੁੱਪਚਾਪ ਸੱਸ ਦੇ ਕੋਲ ਬੈਠ ਕੇ ਚਾਹ ਪੀਣ ਲੱਗੀ। ਨਿਹਾਲ ਕੌਰ ਆਪਣੀਆਂ ਗੱਲਾਂ ਵਿੱਚ ਚਾਸ਼ਨੀ ਘੋਲਦੇ ਹੋਏ ਬੋਲੀ, ਨਿਸ਼ਾ, ਮੈਂ ਘਰ ਵਿੱਚ ਇੱਕ ਛੋਟੀ ਜਿਹੀ ਪੂਜਾ ਰਖਵਾਉਣੀ ਹੈ ਤਾਂ ਮੈਨੂੰ 20,000 ਰੁਪਏ ਚਾਹੀਦੇ ਨੇ। ਇਹ ਸੁਣ ਕੇ ਉਹ ਹੈਰਾਨੀ ਨਾਲ ਬੋਲੀ, ਮੰਮੀ ਜੀ 20,000? ਨਿਹਾਲ ਕੌਰ ਬੋਲੀ, ਹਾਂ 20,000। ਹਜੇ ਤਾਂ ਮਹੀਨੇ ਦੀ 10 ਤਰੀਕ ਹੋਈ ਹੈ, ਪੈਸੇ ਤਾਂ ਤੇਰੇ ਕੋਲ ਹੋਣਗੇ ਹੀ ਨਾ। ਨਿਸ਼ਾ ਸਖਤ ਸ਼ਬਦਾਂ ਵਿੱਚ ਕਹਿਣ ਲੱਗੀ, ਮੰਮੀ ਜੀ, ਘਰ ਦੇ ਸਾਰੇ ਖਰਚੇ ਮੈਨੂੰ ਹੀ ਦੇਖਣੇ ਪੈਂਦੇ ਨੇ, ਐਨੇ ਰੁਪਏ ਤਾਂ ਹਜੇ ਮੇਰੇ ਕੋਲ ਨਹੀਂ। ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ, ਜਦੋਂ ਬਲਕਾਰ ਨੂੰ ਨੌਕਰੀ ਮਿਲ ਜਾਵੇਗੀ ਤਾਂ ਉਸ ਖੁਸ਼ੀ ਵਿੱਚ ਪੂਜਾ ਕਰਵਾ ਲਿਓ ਤੇ ਬਲਕਾਰ ਦੀ ਪਹਿਲੀ ਸੈਲਰੀ ਇਸ ਪੂਜਾ ਵਿੱਚ ਹੀ ਲਗਾਇਓ। ਇਹ ਸੁਣ ਕੇ ਨਿਹਾਲ ਕੌਰ ਚਿੜ ਗਈ ਤੇ ਕਹਿਣ ਲੱਗੀ, ਮਹੱਲੇ ਵਿੱਚ ਸਾਰੇ ਆਪਣੇ ਆਪਣੇ ਘਰ ਪੂਜਾ ਕਰਵਾ ਰਹੇ ਨੇ ਤਾਂ ਮੇਰਾ ਵੀ ਮਨ ਕਰ ਰਿਹਾ ਕਿ ਇੱਕ ਪੂਜਾ ਕਰਾਉਣ ਲਈ ਮੈਂ ਬਲਕਾਰ ਦੀ ਨੌਕਰੀ ਲੱਗਣ ਦਾ ਇੰਤਜ਼ਾਰ ਕਰੂੰਗੀ, ਤੇ ਤੂੰ ਕੁਝ ਮਹੀਨਿਆਂ ਤੋਂ ਘਰ ਸੰਭਾਲ ਰਹੀ ਐਂ ਤਾਂ ਤੇਰੇ ਵਿੱਚ ਬੜਾ ਹੰਕਾਰ ਆ ਗਿਆ। ਆਪਣੀ ਕਮਾਈ ਤੇ ਘਮੰਡ ਦਿਖਾਉਣ ਦੀ ਜ਼ਰੂਰਤ ਨਹੀਂ ਹੈ। ਤੇਰੇ ਕਰਕੇ ਹੀ ਤਾਂ ਘਰ ਤੋਂ ਬਰਕਤ ਚਲੀ ਗਈ ਹੈ। ਤੇਰੇ ਕਦਮ ਹੀ ਅਸ਼ੁਭ ਨੇ। ਮੇਰਾ ਪੁੱਤ ਚੰਗੀ ਭਲੀ ਨੌਕਰੀ ਤੇ ਲੱਗਿਆ ਸੀ, ਵਧੀਆ ਤਨਖਾਹ ਸੀ, ਪਰ ਤੇਰੇ ਮਨਹੂਸ ਕਦਮ ਇਸ ਘਰ ਵਿੱਚ ਅਜਿਹੇ ਪਏ ਕਿ ਤੇਰੇ ਆਉਣ ਤੋਂ ਬਾਅਦ ਮੇਰੇ ਪੁੱਤ ਦੀ ਨੌਕਰੀ ਚਲੀ ਗਈ। ਜੇ ਮੇਰਾ ਪੁੱਤ ਅੱਜ ਨੌਕਰੀ ਕਰਦਾ ਹੁੰਦਾ ਤਾਂ ਮੈਨੂੰ ਤੇਰੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਾ ਪੈਂਦੀ। ਤੇਰੇ ਇਹਨਾਂ ਮਨਹੂਸ ਕਦਮਾਂ ਦੀ ਕੀਮਤ ਤੈਨੂੰ ਹੀ ਚੁਕਾਉਣੀ ਪਊਗੀ ਨਾ, ਤਾਂ ਘਰ ਵੀ ਤੈਨੂੰ ਹੀ ਸੰਭਾਲਣਾ ਪਊਗਾ। ਹੁਣ ਤਾਂ ਨਿਸ਼ਾ ਤੋਂ ਬਰਦਾਸ਼ਤ ਨਹੀਂ ਹੋਇਆ, ਗੁੱਸੇ ਵਿੱਚ ਉੱਠ ਕੇ ਖੜ੍ਹੀ ਹੋਈ ਤੇ ਕਹਿਣ ਲੱਗੀ, ਠੀਕ ਹੈ ਮੰਮੀ ਜੀ, ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ, ਤੁਸੀਂ ਕੋਈ ਕਰਮਾਂ ਵਾਲੀ ਦੂਜੀ ਬਹੂ ਲੈ ਆਓ, ਮੈਂ ਘਰ ਛੱਡ ਕੇ ਚਲੀ ਜਾਂਦੀ ਹਾਂ। ਉਦੋਂ ਸ਼ਾਇਦ ਤੁਹਾਡੇ ਘਰ ਵਿੱਚ ਬਰਕਤ ਵਾਪਸ ਆ ਜਾਊਗੀ ਤੇ ਤੁਹਾਡਾ ਮੁੰਡਾ ਵੀ ਕਮਾਉਣ ਲੱਗੂਗਾ। ਅਜਿਹਾ ਕਹਿ ਕੇ ਉਹ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਵੜ ਗਈ। ਨਿਹਾਲ ਕੌਰ ਉਸ ਦੀਆਂ ਗੱਲਾਂ ਸੁਣ ਕੇ ਇੱਕਦਮ ਸੁੰਨ ਹੋ ਗਈ। ਉਸਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ ਕਿ ਜੇ ਨਿਸ਼ਾ ਘਰ ਛੱਡ ਕੇ ਚਲੀ ਗਈ ਤਾਂ ਘਰ ਦੇ ਖਰਚ ਕੌਣ ਸੰਭਾਲੂਗਾ। ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਉਸੇ ਵਕਤ ਹਜੇ ਉਹ ਕੁਝ ਬੋਲਦੀ, ਇਸ ਤੋਂ ਪਹਿਲਾਂ ਹੀ ਨਿਸ਼ਾ ਨੇ ਫਟਾਫਟ ਆਪਣਾ ਕੁਝ ਜ਼ਰੂਰੀ ਸਮਾਨ ਪੈਕ ਕੀਤਾ ਤੇ ਸੂਟਕੇਸ ਲੈ ਕੇ ਬਾਹਰ ਆਈ। ਬਲਕਾਰ ਵੀ ਬਾਹਰ ਤੋਂ ਘੁੰਮ ਕੇ ਆਇਆ ਸੀ। ਨਿਸ਼ਾ ਨੂੰ ਸਮਾਨ ਪੈਕ ਕੀਤਿਆਂ ਦੇਖ ਕੇ ਕਹਿਣ ਲੱਗਿਆ, ਨਿਸ਼ਾ, ਤੂੰ ਕਿਤੇ ਜਾ ਰਹੀ ਐਂ? ਨਿਸ਼ਾ ਗੁੱਸੇ ਵਿੱਚ ਕਹਿਣ ਲੱਗੀ, ਹਾਂ, ਮੈਂ ਆਪਣੇ ਪੇਕੇ ਜਾ ਰਹੀ ਹਾਂ ਤੇ ਉਦੋਂ ਹੀ ਵਾਪਸ ਆਉਂਗੀ ਜਦੋਂ ਤੁਸੀਂ ਕੋਈ ਚੰਗੀ ਜਿਹੀ ਜੌਬ ਲੱਭ ਲਵੋਗੇ।
ਕਿਉਂਕਿ ਮੰਮੀ ਜੀ ਮੈਨੂੰ ਮਨਹੂਸ ਕਹਿੰਦੇ ਨੇ ਤੇ ਮੈਂ ਮਨਹੂਸ ਬਣ ਕੇ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ। ਤੇ ਮੰਮੀ ਜੀ, ਜੇ ਬਲਕਾਰ ਨੂੰ ਨੌਕਰੀ ਨਾ ਮਿਲੇ ਤਾਂ ਤੁਸੀਂ ਤਲਾਕ ਦੇ ਪੇਪਰ ਭੇਜ ਦਿਓ, ਮੈਂ ਤਲਾਕ ਦੇ ਦੇਵਾਂਗੀ ਤੇ ਤੁਸੀਂ ਇੱਕ ਸ਼ੁਭ ਕਦਮਾਂ ਵਾਲੀ ਤੇ ਕਰਮਾਂ ਵਾਲੀ ਨੂੰਹ ਲੈ ਆਇਓ। ਉਦੋਂ ਸ਼ਾਇਦ ਬਲਕਾਰ ਨੂੰ ਨੌਕਰੀ ਮਿਲ ਜਾਏ ਤੇ ਤੁਹਾਡੇ ਘਰ ਵਿੱਚ ਬਰਕਤ ਵੀ ਆ ਜਾਵੇ। ਇੰਨਾ ਕਹਿ ਕੇ ਉਹ ਗੁੱਸੇ ਵਿੱਚ ਤਪਤਪਾਉਂਦੇ ਹੋਏ ਚਿਹਰੇ ਦੇ ਨਾਲ ਘਰ ਤੋਂ ਬਾਹਰ ਨਿਕਲ ਗਈ। ਬਲਕਾਰ ਹੈਰਾਨੀ ਵਿੱਚ ਬੋਲ ਪਿਆ, ਮੰਮੀ, ਇਹ ਸਭ ਕੀ ਹੋ ਗਿਆ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਕੁਝ ਜ਼ਿਆਦਾ ਹੀ ਰੋਅਬ ਪਾਉਣ ਲੱਗੇ ਹੋ ਨਿਸ਼ਾ ਤੇ, ਪਰ ਤੁਹਾਨੂੰ ਤਾਂ ਮੇਰੀ ਗੱਲ ਸਮਝ ਹੀ ਨਹੀਂ ਆਉਂਦੀ। ਮੇਰੇ ਪਿੱਛੋਂ ਤੁਸੀਂ ਕੀ ਕਹਿ ਦਿੱਤਾ ਜੋ ਇੰਨਾ ਗੁੱਸੇ ਵਿੱਚ ਘਰ ਛੱਡ ਕੇ ਚਲੀ ਗਈ ਹੈ? ਨਿਹਾਲ ਕੌਰ ਆਪਣਾ ਸਿਰ ਫੜਦੇ ਹੋਏ ਬੋਲੀ, ਪੁੱਤ, ਮੈਂ ਤਾਂ ਉਸ ਨੂੰ ਕੁਝ ਨਹੀਂ ਕਿਹਾ, ਮੈਂ ਤਾਂ ਬਸ ਤੇਰੇ ਨਿਕੰਮੇਪਨ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਕੀ ਪਤਾ ਸੀ ਕਿ ਨਿਸ਼ਾ ਨਾਰਾਜ਼ ਹੋ ਕੇ ਚਲੀ ਜਾਊਗੀ। ਹੁਣ ਘਰ ਦਾ ਖਰਚਾ ਕਿਵੇਂ ਚੱਲੂਗਾ? ਪੁੱਤ, ਹੁਣ ਤੂੰ ਛੇਤੀ ਨਾਲ ਕੋਈ ਢੰਗ ਦੀ ਨੌਕਰੀ ਲੱਭ ਲੈ ਤੇ ਦੋਨੋਂ ਪਤੀ ਪਤਨੀ ਮਿਲ ਕੇ ਘਰ-ਬਾਰ ਦੀ ਜ਼ਿੰਮੇਵਾਰੀ ਚੱਕੋ। ਜੇ ਨਿਸ਼ਾ ਤੈਨੂੰ ਤਲਾਕ ਦੇ ਕੇ ਚਲੀ ਗਈ ਤਾਂ ਦੂਜੀ ਘਰਵਾਲੀ ਤਾਂ ਤੈਨੂੰ ਮਿਲਣੀ ਹੋਰ ਵੀ ਮੁਸ਼ਕਲ ਹੋ ਜਾਊਗੀ। ਆਖਿਰ ਇੱਕ ਬੇਰੁਜ਼ਗਾਰ ਤੇ ਨਿਕੰਮੇ ਮੁੰਡੇ ਨਾਲ ਵਿਆਹ ਕੌਣ ਕਰੂਗਾ? ਪੁੱਤ ਨੂੰ ਫਟਕਾਰ ਲਗਾਉਂਦੇ ਹੋਏ ਉਹ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਬਲਕਾਰ ਸਿਰ ਫੜ ਕੇ ਸੋਫੇ ਤੇ ਬੈਠ ਗਿਆ। 15-20 ਦਿਨ ਤੱਕ ਤਾਂ ਜ਼ਿਆਦਾ ਦਿੱਕਤ ਨਹੀਂ ਆਈ, ਪਰ ਉਸ ਤੋਂ ਬਾਅਦ ਜਦ ਰਾਸ਼ਨ ਖਤਮ ਹੋਣ ਲੱਗਿਆ ਉਦੋਂ ਬਲਕਾਰ ਦੇ ਹੋਸ਼ ਟਿਕਾਣੇ ਆ ਗਏ। ਹੁਣ ਤਾਂ ਉਸਦੀ ਮਾਂ ਵੀ ਉਸਦਾ ਸਾਥ ਨਹੀਂ ਸੀ ਦੇ ਰਹੀ, ਤਾਂ ਆਖਿਰਕਾਰ ਮਜਬੂਰ ਹੋ ਕੇ ਬਲਕਾਰ ਨੂੰ ਨੌਕਰੀ ਲੱਭਣ ਲਈ ਜਾਣਾ ਹੀ ਪਿਆ। ਇੱਕ ਹਫ਼ਤੇ ਦੇ ਅੰਦਰ ਹੀ ਉਸਨੂੰ ਪ੍ਰਾਈਵੇਟ ਕੰਪਨੀ ਵਿੱਚ ਇੱਕ ਛੋਟੀ ਜਿਹੀ ਨੌਕਰੀ ਮਿਲ ਗਈ। ਉਦੋਂ ਜਾ ਕੇ ਉਸਨੇ ਸੁੱਖ ਦਾ ਸਾਹ ਲਿਆ ਤੇ ਨਿਸ਼ਾ ਨੂੰ ਫੋਨ ਕਰਕੇ ਕਹਿਣ ਲੱਗਿਆ, ਨਿਸ਼ਾ, ਹੁਣ ਤਾਂ ਮੈਨੂੰ ਨੌਕਰੀ ਮਿਲ ਗਈ ਹੈ, ਹੁਣ ਤਾਂ ਤੂੰ ਵਾਪਸ ਆ ਜਾ। ਉਸ ਵਕਤ ਨਿਸ਼ਾ ਨੇ ਕਿਹਾ, ਮੰਮੀ ਜੀ ਤੋਂ ਪੁੱਛ ਲਵੋ, ਅਜਿਹਾ ਨਾ ਹੋਵੇ ਕਿ ਮੇਰੇ ਆਉਣ ਤੋਂ ਬਾਅਦ ਫਿਰ ਤੁਹਾਡੀ ਨੌਕਰੀ ਚਲੀ ਜਾਵੇ। ਬਲਕਾਰ ਨੇ ਹੌਲੀ ਦੇਣੇ ਕਿਹਾ, ਹੁਣ ਮੇਰੀ ਨੌਕਰੀ ਨਹੀਂ ਜਾਊਗੀ, ਤੂੰ ਚਿੰਤਾ ਨਾ ਕਰ। ਘਰ ਦੀਆਂ ਜ਼ਿੰਮੇਵਾਰੀਆਂ ਵਿੱਚ ਮੈਂ ਬਰਾਬਰ ਹੱਥ ਵਟਾਊਂਗਾ ਤੇ ਮੰਮੀ ਵੀ ਤੈਨੂੰ ਕੋਈ ਤਾਨੇ ਨਹੀਂ ਮਾਰਨਗੇ। ਨਿਸ਼ਾ ਫਿਰ ਤੋਂ ਵਾਪਸ ਆਪਣੇ ਸਹੁਰੇ ਆ ਗਈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।